ਸੰਯੁਕਤ ਕਿਸਾਨ ਮੋਰਚੇ ਵੱਲੋਂ ਅੱਜ ਪਾਤੜਾਂ ਐਸਡੀਐਮ ਦਫ਼ਤਰ ਵਿਖੇ ਇਕੱਠੇ ਹੋ ਕੇ ਕੇਂਦਰ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਹੈ। ਅਸੀਂ ਦੇਖਦੇ ਹਾਂ ਕਿ ਕਿਸ ਤਰ੍ਹਾਂ ਇਹਨਾਂ ਨੇ ਅੱਜ ਜਿਹੜੀਆਂ ਕਿ ਨਵੇਂ ਕਾਨੂੰਨ ਦੀਆਂ ਬਣੀਆਂ ਕਾਪੀਆਂ ਸਾੜ ਕੇ ਇੱਥੇ ਨਾਅਰੇਬਾਜ਼ੀ ਕੀਤੀ ਹੈ ਔਰ ਇੱਕ ਮੰਗ ਪੱਤਰ ਦਿੱਤਾ ਹੈ ਰਾਸ਼ਟਰਪਤੀ ਦੇ ਨਾਂ ਇੱਥੇ ਤਹਿਸੀਲਦਾਰ ਜਿਹੜੇ ਕਿ ਪਾਤੜਾਂ ਨੇ ਉਹਨਾਂ ਨੂੰ। ਅੱਗੇ ਅਸੀਂ ਇਹਨਾਂ ਨਾਲ ਗੱਲ ਕਰਦੇ ਹਾਂ ਕਿਸ ਤਰ੍ਹਾਂ ਦਾ ਅੱਜ ਦਾ ਜਿਹੜਾ ਇਹਨਾਂ ਰੋਸ ਮੁਜ਼ਾਹਰਾ।
ਮੋਦੀ ਸਰਕਾਰ ਮੁਰਦਾਬਾਦ, ਕਾਲੇ ਕਾਨੂੰਨ ਲਾਗੂ ਕਰਨ ਵਾਲੀ ਸਰਕਾਰ ਮੁਰਦਾਬਾਦ, ਸੰਯੁਕਤ ਕਿਸਾਨ ਮੋਰਚਾ।
ਇਹ ਕਾਨੂੰਨਾਂ ਦੇ ਖਿਲਾਫ ਜਿਹੜਾ ਸਾਡਾ ਪ੍ਰੋਟੈਸਟ ਹੈ, ਉਹ ਜਾਰੀ ਰਹੂਗਾ ਜਿੰਨਾ ਚਿਰ ਇਹ ਕਾਨੂੰਨ ਵਾਪਸ ਨਹੀਂ ਹੁੰਦੇ।
ਸੰਯੁਕਤ ਕਿਸਾਨ ਮੋਰਚੇ ਵੱਲੋਂ ਅੱਜ ਪਾਤੜਾਂ ਦੇ ਵਿੱਚ ਐਸਡੀਐਮ ਦਫ਼ਤਰ ਵਿਖੇ ਪਹੁੰਚ ਕੇ ਇੱਥੇ ਇੱਕ ਨਾਅਰੇਬਾਜ਼ੀ ਕਰ ਰਹੇ ਆ ਔਰ ਇਹਨਾਂ ਨੇ ਦੱਸਿਆ ਕਿ ਅੱਜ ਅਸੀਂ ਜਿਹੜਾ ਕਿ ਕੇਂਦਰ ਸਰਕਾਰ ਖਿਲਾਫ ਕਾਫੀ ਨਾਅਰੇਬਾਜ਼ੀ ਕਰ ਰਹੇ ਆ ਔਰ ਇੱਥੇ ਇਹਨਾਂ ਨੇ ਅੱਜ ਕਾਪੀਆਂ ਜਿਹੜੀਆਂ ਕਿ ਨਵੇਂ ਕਾਨੂੰਨ ਬਣੇ ਆ ਉਹਨਾਂ ਸੰਬੰਧੀ ਜਿਹੜੀਆਂ ਕਾਪੀਆਂ ਸਾੜਨ ਦਾ ਵੀ ਇੱਕ ਮਨ ਬਣਾਇਆ ਹੈ।
ਤੇ ਹੋਰ ਸਰਕਾਰਾਂ ਨੇ ਜਿਹੜੇ ਆਪਣੇ ਬੁੱਧੀਜੀਵੀ ਨੇ।
ਪੁੱਛਦੇ ਇਹਨਾਂ ਨਾਲ, ਕਿਸਾਨ ਜਥੇਬੰਦੀਆਂ ਨਾਲ ਗੱਲ ਕਰਦੇ ਆ ਕਿ ਕਿਸ ਤਰ੍ਹਾਂ ਦੇ ਅੱਜ ਦੇ ਜਿਹੜਾ ਤੁਹਾਡਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਪ੍ਰਧਾਨ ਜੀ।
ਸਤਿ ਸ੍ਰੀ ਅਕਾਲ ਜੀ।
ਇਹ ਤੁਹਾਡੀ ਜਥੇਬੰਦੀ ਵੱਲੋਂ ਅੱਜ ਜਿਹੜੀਆਂ ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ, ਅੱਜ ਦਾ ਤੁਹਾਡਾ ਕੀ ਮੇਨ ਮੇਨ ਮੁੱਦਾ, ਤੁਸੀਂ ਐਸਡੀਐਮ ਦਫ਼ਤਰ ਪਹੁੰਚੇ ਹੋ, ਨਾਅਰੇਬਾਜ਼ੀ ਕਰ ਰਹੇ ਹੋ?
ਅੱਜ ਦਾ ਸਾਡਾ ਜਿਹੜਾ ਮੇਨ ਮੁੱਦਾ ਹੈ, ਜਿਹੜੀਆਂ ਦੇਸ਼ ਦੀਆਂ ਜਮਹੂਰੀ ਜਥੇਬੰਦੀਆਂ ਨੇ, ਜਿਵੇਂ ਤਰਕਸ਼ੀਲ ਸੁਸਾਇਟੀ ਆ, ਜਮਹੂਰੀ ਅਧਿਕਾਰ ਸਭਾ ਜਾਂ ਕਿਸਾਨ ਜਥੇਬੰਦੀਆਂ ਨੇ, ਮਜ਼ਦੂਰ ਜਥੇਬੰਦੀਆਂ ਨੇ, ਇਹ ਮੋਦੀ ਸਰਕਾਰ ਹੈ ਜਿਹੜਾ ਪਿਛਲੇ ਦਸ ਸਾਲ ਤੋਂ ਇਸ ਦੇਸ਼ ਦੇ ਵਿੱਚ ਇੱਕ ਅਣਐਲਾਨੀ ਐਮਰਜੈਂਸੀ ਚੱਲ ਲਾਗੂ ਕੀਤੀ ਹੋਈ ਹੈ, ਜਿਹਦੇ ਤਹਿਤ ਸਾਡੇ ਇੱਕ ਦੇਸ਼ ਪ੍ਰਸਿੱਧ ਔਰਤ ਹੈ ਅਰੁੰਧਤੀ ਰਾਏ, ਅਤੇ ਉਹ ਪੱਤਰਕਾਰ ਵੀ ਹੈ, ਬਹੁਤ ਤਕੜੀ ਬੁੱਧੀਜੀਵੀ ਹੈ। ਉਹਨੇ ਚੌਦਾਂ ਸਾਲ ਪਹਿਲਾਂ ਇੱਕ ਆਪਦਾ ਭਾਸ਼ਣ ਦਿੱਤਾ ਸੀ, ਜਾਂ ਸ਼ੇਖ ਸ਼ੌਕਤ ਹੁਸੈਨ ਪ੍ਰੋਫੈਸਰ ਹੈ ਯੂਨੀਵਰਸਿਟੀ ਦਾ, ਉਹ 'ਤੇ ਦੋਨਾਂ 'ਤੇ ਯੂ ਏ ਪੀ ਲਾ ਕੇ ਪਰਚਾ ਦਰਜ ਕੀਤਾ ਗਿਆ। ਉਹਨਾਂ ਦੇ ਜਿਹੜੇ ਬੋਲਣ ਚੱਲਣ ਦੀ ਆਜ਼ਾਦੀ ਹੈ, ਲਿਖਣ ਦੀ ਆਜ਼ਾਦੀ ਹੈ, ਆਪਦੀ ਇੱਛਾ ਪ੍ਰਗਟ ਕਰਨ ਦੀ ਆਜ਼ਾਦੀ ਹੈ, ਉਹ ਹੱਕ ਉਹ ਤੋਂ ਖੋਹ ਕੇ ਇੱਕ ਉਲਟਾ ਯੂ ਏ ਪੀ ਲਾ ਕੇ ਉਹ 'ਤੇ ਅੱਜ ਮੁਕੱਦਮਾ ਦਰਜ ਕਰਨ ਦਾ ਇੱਥੋਂ ਦੇ ਰਾਜਪਾਲ ਨੇ ਉਹ ਉਹਨਾਂ ਨੂੰ ਹੁਕਮ ਦਿੱਤੇ ਨੇ। ਇਹਨੂੰ ਰੱਦ ਕਰਾਉਣ ਵਾਸਤੇ ਅੱਜ ਸਾਡਾ ਪ੍ਰੋਗਰਾਮ ਹੈ। ਅਤੇ ਬਾਕੀ ਪਿਛਲੇ ਟਾਈਮ ਦੇ ਵਿੱਚ ਇਸ ਮੋਦੀ ਸਰਕਾਰ ਜਿਹੜਾ ਪਿਛਲੇ ਦਸ ਸਾਲ ਲੰਘੇ, ਪੰਜ ਸਾਲ ਲੰਘੇ ਨੇ, ਉਹਦੇ ਵਿੱਚ ਇਸ ਨੇ ਆਪਦੇ ਬਲਬੂਤੇ ਦੇ ਜ਼ੋਰ, ਕਿਉਂਕਿ ਇਹਨਾਂ ਦੇ ਕੋਲੇ ਬਹੁਮਤ ਸੀ, ਉਹਦੀ ਬਿਨਾਂ ਉੱਥੇ ਬਹਿਸ ਕਰਾਏ ਬਿਨਾਂ ਉਹ ਕਾਨੂੰਨ ਨੇ, ਤਿੰਨ ਫੌਜਦਾਰੀ ਕਾਨੂੰਨ ਨੇ ਜਿਹੜੇ ਪਹਿਲਾਂ ਅੰਗਰੇਜ਼ਾਂ ਦੇ ਟਾਈਮ 'ਤੇ ਉਹ'ਤੇ ਸੋਧ ਕਰਕੇ ਵੀ ਇਹ ਲੋਕਾਂ ਨੂੰ ਸੁਰੱਖਿਆ ਵਾਸਤੇ ਕਾਨੂੰਨ ਬਣਾ ਰਹੇ ਹਾਂ, ਪਰ ਇਹ ਲੋਕਾਂ ਦੀ ਸੁਰੱਖਿਆ ਵਾਸਤੇ ਨਹੀਂ, ਜਿਹੜੇ ਲੋਕ ਇਹਦੇ ਲੜਨ ਵਾਲੇ ਨੇ, ਆਪਦੇ ਜਿਹੜੇ ਸਾਨੂੰ ਮੌਲਿਕ ਅਧਿਕਾਰ ਮਿਲੇ ਹੋਏ ਨੇ, ਆਪਦੇ ਧਰਨੇ ਪ੍ਰਦਰਸ਼ਨ ਕਰਨ ਕਰਨ ਵਾਸਤੇ ਸਾਨੂੰ ਮੌਲਿਕ ਅਧਿਕਾਰ ਬਣੇ ਹੋਏ ਨੇ, ਉਹ ਮੌਲਿਕ ਅਧਿਕਾਰਾਂ ਨੂੰ ਖੋਹਣ ਵਾਸਤੇ ਲੋਕਾਂ 'ਤੇ ਇੱਕ ਜਬਰੀ ਪੁਲਿਸ ਰਾਜ ਸਥਾਪਿਤ ਕਰਨ ਲਈ ਇਹ ਕਾਨੂੰਨ ਲੈ ਕੇ ਆਈ ਹੈ, ਫੌਜਦਾਰੀ ਕਾਨੂੰਨ ਲੈ ਕੇ ਆਈ ਹੈ। ਉਹਦੀਆਂ ਅੱਜ ਅਸੀਂ ਬਿੱਲ ਦੀਆਂ ਕਾਪੀਆਂ ਸਾੜ ਰਹੇ ਹਾਂ ਅਤੇ ਇੱਕ ਮੰਗ ਪੱਤਰ ਰਾਸ਼ਟਰਪਤੀ ਦੇ ਨਾਂ ਸਾਰੀਆਂ ਜਥੇਬੰਦੀਆਂ ਅੱਜ ਦੇਸ਼ ਵੱਲੋਂ ਭੇਜ ਰਹੇ ਹਾਂ ਕਿ ਇਹ ਕਾਨੂੰਨਾਂ ਨੂੰ ਰੱਦ ਕੀਤਾ ਜਾਵੇ।
ਪ੍ਰਧਾਨ ਜੀ, ਤੁਹਾਡੀ ਕਿਹੜੀ ਜਥੇਬੰਦੀ ਆ ਔਰ ਜਿਹੜਾ ਕਿ ਤੁਸੀਂ ਅੱਜ ਮੋਰਚੇ ਦੇ ਇੱਥੇ ਨਾਅਰੇਬਾਜ਼ੀ ਕਰ ਰਹੇ ਹੋ ਸਰਕਾਰ ਖਿਲਾਫ, ਕੇਂਦਰ ਸਰਕਾਰ ਖਿਲਾਫ, ਕਾਫੀ ਤੁਹਾਡਾ ਵੀ ਮਨਾਂ ਦੇ ਵਿੱਚ ਰੋਸ ਹੈ। ਕੀ ਅੱਜ ਤੁਸੀਂ ਕਾਪੀਆਂ ਕਾਹਦੀਆਂ ਜਿਹੜੀਆਂ ਕਿ ਇੱਥੇ ਸਾੜ ਕੇ ਤੁਸੀਂ ਰੋਸ ਮੁਜ਼ਾਹਰਾ ਕਰ ਰਹੇ ਹੋ?
ਮੈਂ ਕੁਲਵੰਤ ਸਿੰਘ ਮੌਲਵੀ ਵਾਲਾ, ਮੀਤ ਪ੍ਰਧਾਨ, ਕੁੱਲ ਹਿੰਦ ਕਿਸਾਨ ਸਭਾ ਪੰਜਾਬ। ਅੱਜ ਜਿਸ ਤਰ੍ਹਾਂ ਅਸੀਂ ਸਬ ਡਿਵੀਜ਼ਨ ਪਾਤੜਾਂ ਦੇ ਦਫ਼ਤਰ ਦੇ ਬਾਹਰ ਇੱਥੇ ਰੋਸ ਪ੍ਰਦਰਸ਼ਨ ਕਰ ਰਹੇ ਹਾਂ, ਇਹ ਕੇਵਲ ਤੇ ਕੇਵਲ ਇਕੱਲੇ ਪਾਤੜਾਂ, ਪਟਿਆਲੇ ਜਾਂ ਨਹੀਂ, ਇਹ ਸਾਰੇ ਦੇਸ਼ ਦੇ ਵਿੱਚ ਜੋ ਕਾਲੇ ਕਾਨੂੰਨ ਕੇਂਦਰ ਸਰਕਾਰ ਲੈ ਕੇ ਆ ਗਈ ਹੈ, ਅੱਜ ਤੋਂ ਲਾਗੂ ਕਰ ਰਹੀ ਹੈ, ਔਰ ਜਿਸ ਢੰਗ ਦੇ ਨਾਲ ਇਹ ਕਾਲੇ ਕਾਨੂੰਨਾਂ ਨੂੰ ਪਾਰਲੀਮੈਂਟ 'ਚੋਂ ਪ੍ਰਵਾਨਗੀ ਦਵਾਈ ਗਈ, ਆਪੋਜੀਸ਼ਨ ਸਮੁੱਚੀ ਨੂੰ ਸਸਪੈਂਡ ਕਰਕੇ ਬਾਹਰ ਕੱਢ ਦਿੱਤਾ ਗਿਆ ਔਰ ਆਪੋਜੀਸ਼ਨ ਦੀ ਗੈਰ ਹਾਜ਼ਰੀ ਦੇ ਵਿੱਚ ਇਹ ਕਾਨੂੰਨ ਹੈ ਜਿਹੜੇ ਉਹ ਪਾਸ ਕਰਵਾਏ, ਪਰ ਉਦੋਂ ਲਾਗੂ ਨਹੀਂ ਕਰ ਸਕੇ। ਹੁਣ ਇਹਨਾਂ ਨੂੰ ਬਹੁਤ ਤੇਜ਼ੀ ਨਾਲ ਲਾਗੂ ਕਰਕੇ ਜਿਹੜੇ ਜਮਹੂਰੀ ਵਿਚਾਰਾਂ ਦੇ ਲੋਕ ਹੈ, ਉਹਨਾਂ ਨੂੰ ਪਹਿਲਾਂ ਯੂ ਏ ਪੀ ਏ ਦੇ ਅਧੀਨ ਅਰੁੰਧਤੀ ਰਾਏ, ਪ੍ਰੋਫੈਸਰ ਸ਼ੇਖ ਸ਼ੌਕਤ ਹੁਸੈਨ, ਹਜ਼ਾਰਾਂ ਹੋਰ ਲੋਕ ਹੈ ਜਿਹੜੇ ਪਹਿਲਾਂ ਹੀ ਗੈਰ ਕਾਨੂੰਨੀ ਢੰਗ ਦੇ ਨਾਲ ਇਹ ਜੇਲ੍ਹਾਂ 'ਚ ਬੰਦ ਕੀਤੇ ਹੋਏ ਹੈ। ਹੁਣ ਹੁਣ ਜਿਹੜੇ ਇਹ ਕਾਨੂੰਨ ਹੈ, ਇਹ ਕਾਨੂੰਨ ਦੇ ਮੁਤਾਬਕ ਜਿਹੜੇ ਅਦਾਲਤਾਂ ਜੋ ਫੈਸਲੇ ਕਰਦੀਆਂ ਸੀ, ਉਹ ਫੈਸਲੇ ਇੱਕ ਏ ਐਸ I ਨੂੰ, ਐਸ ਐਚ ਓ ਨੂੰ ਦੇ ਦਿੱਤੇ। ਪੁਲਿਸ ਆਪਣੇ ਮਨਮਾਨੇ ਢੰਗ ਦੇ ਨਾਲ, ਬਦਲਾਖੋਰੀ ਦੇ ਨਾਲ ਇਹ ਜਿਹੜਾ ਲੋਕਾਂ ਨੂੰ ਜੇਲ੍ਹਾਂ 'ਚ ਬੰਦ ਕਰੇਗੀ ਔਰ ਅਦਾਲਤਾਂ ਇਸ ਗੱਲ ਦੀ ਸੁਣਵਾਈ ਕਰਨ ਤੋਂ ਕਈ ਵਾਰ ਅਸਮਰੱਥ ਹੋਣਗੀਆਂ ਕਿ ਜਿਹੜੇ ਗਲਤ ਢੰਗ ਦੇ ਨਾਲ ਇਹ ਪਰਚੇ ਦਰਜ ਕੀਤੇ ਗਏ ਬੇਕਸੂਰ ਲੋਕਾਂ ਤੇ, ਉਹਨਾਂ ਨੂੰ ਨਿਆਂ ਮਿਲਣ ਦੀ ਜਿਹੜੀ ਸੰਭਾਵਨਾ ਹੈ ਉਹ ਬਹੁਤ ਘੱਟ ਰਹਿ ਜਾਏਗੀ। ਜਿੱਥੋਂ ਤੱਕ ਸੰਬੰਧ ਹੈ ਜਿਹੜੇ ਇਹ ਕਾਨੂੰਨ ਹੈ, ਇਹਨਾਂ ਕਾਨੂੰਨਾਂ ਦੀ ਲੋੜ ਕੀ ਪੈ ਗਈ? ਇਹ ਇਹਨਾਂ ਕਾਨੂੰਨਾਂ ਦੀ ਲੋੜ ਸਿਰਫ ਤੇ ਸਿਰਫ ਇਹ ਹੈ ਕਿ ਜਿਹੜੇ ਹੱਕ ਮੰਗਦੇ ਲੋਕ ਹੈ ਉਹਨਾਂ ਦੀ ਆਵਾਜ਼ ਨੂੰ ਕਿਵੇਂ ਦਬਾਉਣਾ ਹੈ, ਇਸ ਵਾਸਤੇ ਇਹ ਕਾਨੂੰਨ ਲਿਆਂਦੇ ਜਾ ਰਹੇ ਆ। ਦੂਜੀ ਬਦਕਿਸਮਤੀ ਦੀ ਗੱਲ ਹੈ ਕਿ ਰਾਜ ਸਰਕਾਰਾਂ ਦੇ ਜਿਹੜੇ ਹੱਕ ਸੀ, ਜਿਹੜੇ ਰਾਜ ਸਰਕਾਰਾਂ ਨੇ ਲੜਾਈਆਂ ਲੜ ਕੇ ਪਿਛਲੀਆਂ ਸਰਕਾਰਾਂ ਦੇ ਟਾਈਮ ਕੁਝ ਹੱਕ ਹਾਸਲ ਕੀਤੇ ਸੀ, ਉਹਨਾਂ ਸਾਰਿਆਂ ਦਾ ਮਲੀਮੇਟ ਕਰਕੇ ਤੇ ਉਹ ਜਿਹੜੇ ਹੱਕ ਹੈ ਉਹ ਕੇਂਦਰ ਆਪ ਦੇ ਹੱਥ ਦੇ ਵਿੱਚ ਲੈ ਰਿਹਾ। ਇਹ ਜਿਹੜੇ ਇਸ ਬੇਇਨਸਾਫੀ ਦੇ ਖਿਲਾਫ ਰਾਜ ਸਰਕਾਰਾਂ ਨੂੰ ਵੀ ਬੋਲਣਾ ਚਾਹੀਦਾ ਜਿਹੜੇ ਕਿ ਨਹੀਂ ਬੋਲ ਰਹੀਆਂ। ਪਰ ਸੰਯੁਕਤ ਕਿਸਾਨ ਮੋਰਚਾ, ਹੋਰ ਸਾਰੀਆਂ ਅੱਗੇ ਵਧੂ ਜਿੰਨੀਆਂ ਜਥੇਬੰਦੀਆਂ ਉਹ ਇਹਨਾਂ ਕਾਲੇ ਕਾਨੂੰਨਾਂ ਦੇ ਖਿਲਾਫ ਲੜਾਈ ਲੜ ਰਹੀਆਂ ਔਰ ਇਹ ਲੜਾਈ ਲਗਾਤਾਰ ਜਾਰੀ ਰਹਿਣੀ ਹੈ ਜਿੰਨਾ ਚਿਰ ਇਹ ਕਾਲੇ ਕਾਨੂੰਨ ਹੈ ਜਿਹੜੇ ਉਹ ਰੱਦ ਨਹੀਂ ਕਰਵਾਏ ਜਾਂਦੇ।
ਅਸੀਂ ਹੋਰ ਵੀ ਕਿਸਾਨ ਜਥੇਬੰਦੀਆਂ ਜਿਹੜੀਆਂ ਕਿ ਕ੍ਰਾਂਤੀਕਾਰੀ ਕਿਸਾਨ ਜਥੇਬੰਦੀਆਂ ਅੱਜ ਜਿਹੜੀਆਂ ਕਿ ਇੱਥੇ ਰੋਸ ਮੁਜ਼ਾਹਰੇ ਤੇ ਉਤਰੀਆਂ ਹੈ। ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਵਿੱਚ ਕਾਫੀ ਰੋਸ ਦੇਖਣ ਨੂੰ ਮਿਲ ਰਿਹਾ ਹੈ। ਜਿਵੇਂ ਅੱਜ ਤੁਸੀਂ ਕਾਪੀਆਂ ਸਾੜ ਕੇ ਇੱਥੇ ਕੀ ਮੰਗ ਪੱਤਰ ਦੇ ਰਹੇ ਹੋ ਐਸ ਡੀ ਐਮ ਨੂੰ ਔਰ ਕਿਸ ਤਰ੍ਹਾਂ ਦਾ ਤੁਹਾਡੀ ਅੱਗੇ ਰਣਨੀਤੀ ਹੋਊਗੀ? ਕੀ ਨਾਮ ਹੈ ਤੁਹਾਡਾ?
ਮੈਂ ਸੁਖਦੇਵ ਸਿੰਘ ਹਰਿਆਊ, ਬਲਾਕ ਪ੍ਰਧਾਨ ਪਾਤੜਾਂ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ। ਜਿਹੜਾ ਅੱਜ ਕਾਪੀਆਂ ਸਾੜਨ ਦਾ ਇੱਥੇ ਸਾਡਾ ਇਹ ਰੱਖਿਆ ਗਿਆ ਹੈ, ਇਹ ਸੈਂਟਰ ਸਰਕਾਰ ਨੇ ਅੱਜ ਤੋਂ ਇਹ ਕਾਲੇ ਕਾਨੂੰਨ ਜਿਹੜੇ ਇਹ ਲਾਗੂ ਕ- ਕਰਨੇ ਨੇ। ਅਸੀਂ ਉਹਦੇ ਵਿਰੋਧ ਦੇ ਵਿੱਚ ਇਹ ਉਹ ਕਾਲੇ ਕਾਨੂੰਨਾਂ ਦੀਆਂ ਕਾਪੀਆਂ ਸਾੜ ਰਹੇ ਹਾਂ ਤੇ ਰਾਸ਼ਟਰਪਤੀ ਦੇ ਨਾਂ ਤੇ ਇੱਕ ਮੰਗ ਪੱਤਰ ਭੇਜ ਰਹੇ ਹਾਂ ਵੀ ਇਹ ਸਰਾਸਰ ਗਲਤ ਹੋ ਰਿਹਾ ਹੈ ਤੇ ਜਨਤਾ ਨਾਲ ਧੋਖਾ ਹੋ ਰਿਹਾ ਹੈ, ਜਨਤਾ ਨਾਲ ਧੱਕਾ ਹੋ ਰਿਹਾ ਹੈ। ਇਹ ਸਰਕਾਰਾਂ ਨੂੰ ਨਹੀਂ ਕਰਨਾ ਚਾਹੀਦਾ। ਸਾਡੀ ਇਹ ਵਾਰ-ਵਾਰ ਬੇਨਤੀ ਹੈ। ਅਸੀਂ ਜਿੰਨੇ ਆ ਜਾਗਦੀਆਂ ਜ਼ਮੀਰਾਂ ਵਾਲੇ ਲੋਕ ਆ, ਅਸੀਂ ਇਹ ਲੜਾਈਆਂ ਲੜਦੇ ਰਹਾਂਗੇ। ਪਹਿਲਾਂ ਵੀ ਲੜਦੇ ਆਏ ਆ, ਉਹਨਾਂ ਦਾ ਅਸਰ ਇਹਨਾਂ ਨੂੰ ਮਿਲਿਆ। ਪ੍ਰਧਾਨ ਮੰਤਰੀ ਨੂੰ ਪਹਿਲਾਂ ਜਿਹੜਾ ਚਾਰ ਸੌ ਤੋਂ ਪਾਰ ਕਹਿੰਦਾ ਸੀਗਾ, ਉਹਦਾ ਸਾਡੇ ਜਿਹੜੇ ਜਾਗਦੀ ਜ਼ਮੀਰ ਵਾਲੇ ਲੋਕ ਨੇ ਉਹਨਾਂ ਨੇ ਵਿਰੋਧ ਕੀਤਾ। ਉਹਦਾ ਵਿਰੋਧ ਦੇ ਅਸਰ ਕਾਰਨ ਇਹ ਦੋ ਫੌੜੀਆਂ ਵਾਲੀ ਸਰਕਾਰ ਬਣੀ ਹੈ ਤੇ ਜਿਹੜੇ ਹੁਣ ਪਹਿਲਾਂ ਮਨਮਰਜ਼ੀਆਂ ਕਰਦਾ ਸੀਗਾ ਉਹ ਨਹੀਂ ਕਰ ਸਕਦਾ ਹੁਣ। ਇਸ ਤੋਂ ਬਾਅਦ ਅੱਗੇ ਸਾਡਾ ਵਿਰੋਧ ਜਾਰੀ ਰਹੇਗਾ।
ਕਾਫੀ ਗੁੱਸਾ ਹੈ ਕਿਸਾਨ ਜਥੇਬੰਦੀਆਂ ਦੇ ਵਿੱਚ, ਕਿਉਂਕਿ ਰੋਸ ਇਸ ਕਰਕੇ ਕਿ ਜਿਹੜੇ ਕਾਲੇ ਕਾਨੂੰਨ ਪਹਿਲਾਂ ਹੀ ਲਾਗੂ ਕੀਤੇ ਹੋਏ ਸੀ ਕਿਸਾਨੀ ਵਿਰੋਧ, ਔਰ ਅੱਜ ਜਿਹੜੇ ਇਹ ਨਵੇਂ ਇੱਕ ਕਾਨੂੰਨ ਹੋਰ ਦੇਸ਼ ਦੇ ਵਿੱਚ ਸਥਾਪਿਤ ਕੀਤੇ ਗਏ ਹਨ ਇੱਕ ਜੁਲਾਈ ਤੋਂ, ਇਹਨਾਂ ਦੀ ਕਾਫੀ ਰੋਸ ਦੇਖਣ ਨੂੰ ਮਿਲ ਰਿਹਾ ਹੈ। ਸ਼ਾਰਟਕਟ ਦੇ ਵਿੱਚ ਦੱਸਿਓ ਤੁਸੀਂ, ਅੱਗੇ ਕੀ ਰਣਨੀਤੀ ਹੈ ਤੁਹਾਡੀ?
ਸਾਡੀ ਅੱਗੇ ਰਣਨੀਤੀ ਇਹੀ ਹੈ ਜੀ, ਜਿਹੜੇ ਕਾਲੇ ਕਾਨੂੰਨ ਇਹ ਲਾਗੂ ਕਰੇ ਨੇ ਕਰੇ ਨੇ ਸਰਕਾਰ ਨੇ, ਇਹਦੇ ਵਿਰੁੱਧ ਅੱਜ ਨਹੀਂ ਅਸੀਂ ਪ੍ਰੋਟੈਸਟ ਕਰਦੇ ਰਹਾਂਗੇ, ਸਾਰੀਆਂ ਜਿੰਨੀਆਂ ਜਥੇਬੰਦੀਆਂ ਨੇ, ਜਮਹੂਰੀ ਜਥੇਬੰਦੀਆਂ ਨੇ, ਕਿਉਂਕਿ ਜਿਹੜੇ ਦੱਬੇ ਕੁਚਲੇ ਲੋਕ ਨੇ ਇਹ ਉਹਨਾਂ ਵਾਸਤੇ ਬਣਾਏ ਨੇ, ਲੋਕਾਂ ਵਾਸਤੇ ਕੋਈ ਆਵਾਜ਼ ਨਾ ਉਠਾ ਲੇ। ਜਿਹੜਾ ਬੰਦਾ ਕੋਈ ਆਵਾਜ਼ ਉਠਾਉਂਦਾ ਉਹ ਚੱਕ ਕੇ ਉਹਨੂੰ ਅੰਦਰ ਧਰ ਦਿੰਦੇ ਨੇ ਵੀ ਗਾਹਾਂ ਕੋਈ ਆਵਾਜ਼ ਨਾ ਉਠਾਵੇ। ਇਸ ਵਾਸਤੇ ਸਾਰੇ ਅਸੀਂ ਜਿੰਨੀ ਪਬਲਿਕ ਹੈ ਉਹਨਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ, ਸਾਰੀਆਂ ਜਥੇਬੰਦੀਆਂ ਨੂੰ ਅਪੀਲ ਕਰਦੇ ਹਾਂ ਵੀ ਜਿਹੜੇ ਕਾਲੇ ਕਾਨੂੰਨ ਨੇ ਆਪਾਂ ਲਾਗੂ ਹੋਣ ਨਹੀਂ ਦੇਣੇ, ਲੋਕਾਂ 'ਤੇ ਜਿਹੜਾ ਜ਼ਬਰ ਦਾ ਘੋੜਾ ਆਪਾਂ ਚੱਲਣ ਨਹੀਂ ਦੇਣਾ।
ਜਿਵੇਂ ਕਿ ਦੱਸ ਰਹੇ ਸਨ ਕਿ ਕਿਸਾਨ ਅੱਜ ਇਹ ਇੱਕ ਝੰਡੇ ਦੇ ਥੱਲੇ ਸੰਯੁਕਤ ਕਿਸਾਨ ਮੋਰਚਾ ਸਾਰਾ ਇੱਥੇ ਇਕੱਠਾ ਹੋਇਆ ਹੈ, ਮੰਗ ਪੱਤਰ ਦੇਣਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਕਿਹਾ ਕਿ ਅਸੀਂ ਇਸ ਤੋਂ ਅੱਗੇ ਹੋਰ ਜ਼ਿਆਦਾ ਜ਼ਬਰਦਸਤ ਕਾਰਵਾਈ ਦੇ ਵਿੱਚ ਰੋਸ ਪ੍ਰਦਰਸ਼ਨ ਕਰਾਂਗੇ ਔਰ ਹੋਰ ਵੀ ਰੋਸ ਮੁਜ਼ਾਹਰੇ ਕਰਾਂਗੇ ਜੇਕਰ ਇਹ ਕਾਨੂੰਨ ਲਾਗੂ ਕੀਤੇ ਗਏ। ਹੁਣ ਦੇਖਣਾ ਹੋਵੇਗਾ ਕਿ ਸਰਕਾਰ ਨੇ ਜਿਹੜੇ ਨਵੇਂ ਕਾਨੂੰਨ ਪਾਸ ਕੀਤੇ ਆ ਉਹਨਾਂ ਨੂੰ ਨੇਪਰੇ ਚਾੜ੍ਹਿਆ ਜਾਂਦਾ ਜਾਂ ਇੱਥੇ ਹੀ ਰੋਕਿਆ ਜਾਵੇ।